ਜੱਸ ਵੀਰੇ ਜੱਸ। ਰਾਜ ਕੁਮਾਰ ਜੀ।
ਕਾਹਦੇ ਲਈ ਇਕੱਠੇ ਹੋਏ ਕਿ ਪੈਸੇ ਦਿੱਤੇ ਨਹੀਂ ਰੈਲੀ 'ਚ ਜਾਣ ਲਈ?
ਰੈਲੀ ਦਾ ਪੈਸੇ ਨਹੀਂ ਦਿੱਤੇ ਜੀ
ਇੱਕ ਇੱਕ ਬੰਦਾ, ਕਿੰਨੇ ਪੈਸੇ 'ਚ ਗੱਲ ਹੋਈ ਸੀ?
ਗੱਲ ਹੋਈ ਜੀ 400 ਰੁਪਏ ਜੀ।
ਅੱਛਾ।
ਹਾਂਜੀ, ਸਵੇਰ ਤੇ ਗਏ ਸੀ ਜੀ, ਹੁਣ ਛੱਡਿਆ ਜੀ 6 ਵਜੇ ਜੀ। ਸਾਨੂੰ ਕਹਿੰਦੇ ਕਹਿੰਦੇ ਉਰੇ ਖੜੋ ਕਿਲਾ ਚੌਂਕ ਚ, ਅਸੀਂ ਆਏ, ਤੁਹਾਨੂੰ 3 ਘੰਟੇ ਹੋ ਗਏ ਖੜੇ ਨੂੰ ਜੀ।
ਹਾਂ। ਕਿੰਨੇ ਬੰਦੇ ਆ ਤੁਹਾਡੇ ਸਾਰੇ?
40 ਬੰਦੇ ਆ ਜੀ ਬੋਲੀ ਜੀ
ਬਾਹੂ ਨਾ। ਅੱਛਾ, ਕੀ ਕਿੰਨੇ ਰੁਪਏ ਦਿਹਾੜੀ ਗੱਲ ਹੋਈ ਸੀ?
400 ਰੁਪਏ ਜੀ
ਤੇ ਹੁਣ ਹੁਣ ਕੀ ਕਹਿੰਦੇ?
ਹੁਣ ਕਹਿੰਦੇ ਅਸੀਂ ਆ ਰਹੇ, ਤੁਸੀਂ ਖੜੋ ਇੱਥੇ
ਆਹ ਟੀ-ਸ਼ਰਟਾਂ ਦਿੱਤੀਆਂ ਸੀ, ਆਹ ਦਿਖਾਓ।
ਹਾਂਜੀ ਹਾਂਜੀ
ਅੱਛਾ, ਇਹ ਟੀ-ਸ਼ਰਟਾਂ ਦੇ ਦੀਆਂ ਉੱਥੇ ਬਸ।
ਹਾਂਜੀ ਹਾਂਜੀ
ਹਾਂ, ਮੈਂ ਤਾਂ ਇਹਦਾ ਗਰੀਬਾਂ ਨਾਲ ਧੱਕਾ ਹੈ ਸਵੇਰ ਦੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਨਹੀਂ ਪਾ ਪਾ ਕੇ ਦਿਖਾ ਦਿਓ ਉਹ ਪਾ ਲਿਓ
ਹੂੰ ਨਹੀਂ, ਹੁਣ ਤੁਸੀਂ ਉਰੇ ਪੈਸੇ ਲੈਣ ਨੂੰ ਖੜੇ ਆ ਤੇ ਹੁਣ ਕਿ- ਕਹਿੰਦੇ ਕੀ ਕਹਿੰਦੇ ਹੁਣ ਹੁਣ ਫੋਨ ਨਹੀਂ ਚੱਕ ਰਹੇ, ਕੀ ਕਹਿੰਦੇ?
ਹਾਂਜੀ ਹਾਂਜੀ ਪੈਸੇ ਲੈਣ ਨੂੰ ਖੜੇ ਹਾਂ ਜੀ ਹਾਂਜੀ ਹੁਣ ਫੋਨ ਨਹੀਂ ਚੱਕ ਰਹੇ ਜੀ।
ਓਕੇ
ਕਦੇ ਕਹਿੰਦੇ ਤੁਸੀਂ ਹਾਂਜੀ ਸਾਨੂੰ
ਪੰਜਾਹ ਪੰਜਾਹ ਦੇ ਕਰੀਬ ਬੰਦੇ ਸੀ।
ਹਾਂਜੀ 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 ਹਾਂਜੀ।
700 ਰੁਪਏ ਦਿਹਾੜੀ ਦੀ ਗੱਲ ਹੋਈ ਸੀ। ਹਾਂ।
ਹਾਂ ਨਹੀਂ ਜੀ, 400 ਰੁਪਏ ਦੀ ਗਾੜੀ।
ਸੌ ਰੁਪਏ
400 ਰੁਪਏ।
400 ਸੱਤ ਵੱਜ ਗਏ ਜੀ ਹੁਣ
ਕਹਿੰਦੇ ਅਸੀਂ ਪੰਜ ਪੰਜ ਸੌ ਰੁਪਏ ਦੇਵਾਂਗੇ
ਇੱਕ ਮਿੰਟ, ਕੀ ਕਿਉਂ ਕਰ, ਹਾਂਜੀ।
ਸੱਤ ਸੌ ਰੁਪਏ ਦਿਹਾੜੀ ਜਾ ਰਹੀ ਹੈ, ਦਿਹਾੜੀ ਭੰਨ ਕੇ ਗਏ ਆ। ਇਹ ਕਹਿੰਦੇ ਅਸੀਂ ਪੰਜ ਪੰਜ ਸੌ ਰੁਪਏ ਦਿਹਾੜੀ ਦੇ ਦਾਂਗੇ ਤੁਹਾਨੂੰ।
ਹਾਂ।
4 ਵਜੇ ਤੱਕ ਜੀ
ਰੋਟੀ ਪਾਣੀ ਤੁਹਾਨੂੰ ਨਾਲ ਦੇਵਾਂਗੇ। ਭੁੱਖੇ ਤੇ ਬੈਠੇ ਆ।
ਹਾਂ।
ਕੋਈ ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ ਮਿਲਿਆ ਸਾਨੂੰ। ਸਮਝੇ ਜੀ ਕਹਿੰਦੇ 4 ਵਜੇ ਤੁਹਾਨੂੰ ਛੱਡ ਦੇਂਗੇ।
4 ਵਜੇ ਤੱਕ ਤਾਂ ਛੱਡ ਦਾਂਗੇ ਜੀ
6 ਵਜੇ 6
ਹੂੰ
ਹੁਣ ਦੇਖੋ
ਵਜੇ ਉੱਥੇ ਵਿਹਲੇ ਹੋਏ ਆ, ਹੁਣ ਆਹ ਟਾਈਮ ਦੇਖ ਲਓ
ਦੇਖ
ਹੂੰ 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 ਓਕੇ, ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਵੀ ਤੁਹਾਨੂੰ 400 ਰੁਪਏ ਦੇਵਾਂਗੇ।
ਹਾਂਜੀ ਹਾਂਜੀ।
ਵੀ ਆ ਪਰ ਬੰਦੇ ਨੂੰ।
ਹਾਂਜੀ।
ਹਜੇ ਤੱਕ ਕੋਈ ਨਹੀਂ ਆਇਆ ਮਤਲਬ
ਕੋਈ ਨਹੀਂ ਆਇਆ। ਹੁਣ ਪਤਾ ਅੱਗੋਂ ਫੋਨ ਨਹੀਂ ਚੱਕ ਰਹੀ ਜੀ। ਅੱਗੋਂ ਜੇ ਫੋਨ ਚੱਕਦੇ ਆ, ਕਹਿੰਦੇ ਵੀ ਸਵੇਰੇ ਮਿਲਾਂਗੇ ਜੀ। ਹਾਂਜੀ, ਕੋਈ ਨੇੜੇ ਜਾਣ ਵਾਲਾ, ਕੋਈ ਦੂਰ ਜਾਣ ਵਾਲਾ ਜੀ। ਅਸੀਂ ਕਿਸੇ ਕੋਲ ਕਿਰਾਇਆ ਵੀ ਨਹੀਂ ਹੈਗਾ ਜੀ।
ਹੂੰ
ਇਹ ਦਿਹਾੜੀ
ਹਾਂਜੀ।
ਇਹ ਉਹ ਗਰੀਬ ਬੰਦੇ ਆ ਜਿਹੜੇ ਵਿਚਾਰੇ ਗਏ ਸੀ।
ਗਰੀਬ ਬੰਦੇ ਆ ਜੀ ਦਿਹਾੜੀ ਵਾਲੇ ਜਵਾਕ ਘਰਾਂ ਤੋਂ ਫੋਨ ਆ ਰਿਹਾ ਜੀ, ਘਰਾਂ ਦੇ ਜਵਾਕਾਂ ਦੇ ਫੋਨ ਆ ਰਹੇ ਜੀ। ਹਾਂਜੀ, ਮਾਹੌਲ ਖਰਾਬ ਆ ਜੀ।
ਹੂੰ ਹੂੰ।
ਮੇਰੇ ਨੂੰ ਖੂਨ ਵੀ ਕੱਢ ਲਿਆ ਜੀ ਖੂਨ ਵੀ ਕੱਢ ਲਿਆ ਮੁਆਰ।
ਹਾਂਜੀ।
ਪੈਸੇ ਵੀ ਕੱਢ ਲਈਏ ਤੇ ਗਰੀਬਾਂ
ਮਤਲਬ ਉੱਥੇ ਜਾ ਕੇ ਰੈਲੀ ਦੇ ਵਿੱਚ ਫੋਨ ਵੀ ਕੱਢ ਲਿਆ, ਪਰਸ ਵੀ।
ਪੈਸੇ ਵੀ ਕੱਢ ਲਏ ਹਾਂਜੀ ਹਾਂ।